ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਛੇਵੀਂ ਨਿਸ਼ਾਨੀ ਇੱਥੋਂ ਸ਼ੁਰੂ ਕਰਨ ਲੱਗੇ ਹਾਂ। ਕਈਆਂ ਨੂੰ ਗਾਤਰਾ ਪਾਉਣ ਵਿੱਚ ਸ਼ਰਮ ਆਉਂਦੀ ਹੈ। ਕਈ ਅੰਮ੍ਰਿਤ ਛਕਣ ਵੇਲੇ ਤਾਂ ਵੱਡੀ ਕਿਰਪਾਨ ਪਾ ਲੈਂਦੇ ਹਨ, ਪਰ ਬਾਅਦ ਵਿੱਚ ਕਹਿਣਗੇ ਕਿ ਸ਼ਰਮ ਆਉਂਦੀ ਹੈ, ਛੋਟੀ ਪਾ ਲਈਏ। ਇਹ ਕੀ ਹੈ? ਦੁਨੀਆ ਅੱਗੇ ਆ ਗਈ, ਗੁਰੂ ਪਿੱਛੇ ਹੋ ਗਿਆ। ਜਿੱਥੇ ਸਰਦਾ ਉਹ ਗੁਰੂ ਦੇ ਬਖਸ਼ੇ ਚਿੰਨ੍ਹਾਂ ਨੂੰ ਸਤਿਕਾਰ ਨਾਲ, ਪੂਰੀ ਭਾਵਨਾ ਤੇ ਪਿਆਰ ਨਾਲ ਪਾਉਂਦੇ ਕਿ ਇਹ ਮੇਰੇ ਪ੍ਰੀਤਮ ਪਿਆਰੇ ਦੇ ਬਖਸ਼ੇ ਚਿੰਨ੍ਹ ਹਨ। ਇਹ ਬੂਹਾ ਖੁੱਲ੍ਹ ਗਿਆ ਸਰਧਾ ਦਾ। ਇੱਕ ਇਹ ਭਾਵਨਾ ਬਣ ਗਈ ਕਿ ਜਿਵੇਂ ਪਰਮਾਤਮਾ ਨੇ ਸਰੀਰ ਦੇ ਅੰਗ ਦਿੱਤੇ ਹਨ, ਇਸੇ ਤਰ੍ਹਾਂ ਇਹ ਕਕਾਰ ਗੁਰੂ ਗੋਬਿੰਦ ਸਿੰਘ ਜੀ ਦੇ ਬਖਸ਼ੇ ਅੰਗ ਹਨ। ਕਿ ਕਦੀ ਕਿਸੇ ਨੇ ਇਹ ਆਖਿਆ ਹੈ ਕਿ ਮੈਂ ਆਪਣੇ ਅੰਗ ਅਲੱਗ ਕਰ ਦੇਵਾਂ ਜਾਂ ਇਹ ਫਲਾਨਾ ਅੰਗ ਕਿਉਂ ਮਿਲਿਆ, ਇਹ ਮੈਂ ਨਹੀਂ ਰੱਖਣਾ? ਕਈ ਲੋਕ ਕੇਸ ਰੱਖਣ ਨੂੰ ਬੋਝ ਸਮਝਦੇ ਹਨ ਤੇ ਕਹਿੰਦੇ ਕਿ ਇਹਨਾਂ ਦਾ ਕੋਈ ਫਾਇਦਾ ਨਹੀਂ, ਬਲਕਿ ਨੁਕਸਾਨ ਹੀ ਨੁਕਸਾਨ। ਸਿਰ ਧੋਣ ਦਾ ਪੰਗਾ, ਕੰਘੀ ਕਰਨ ਦਾ ਪੰਗਾ, ਪੱਗ ਬੰਨ੍ਹਣ ਦਾ ਪੰਗਾ, ਸਿਰ ਗਰਮੀ ਨਾਲ ਪਸੀਨੋ ਪਸੀਨੀ ਹੋ ਜਾਂਦਾ। ਨਹੀਂ ਗੁਰੂ ਪਿਆਰਿਓ, ਕੇਸ ਤਾਂ ਸਾਡੀ ਪਹਿਚਾਨ, ਕੇਸਾਂ ਦੀ ਬਹੁਤ ਮਹਾਨਤਾ, ਨਾਮ ਦੀ ਸ਼ਕਤੀ ਇੱਥੇ ਇਕੱਠੀ ਹੁੰਦੀ ਹੈ। ਇਸ ਦੀ ਰਖਵਾਲੀ ਲਈ ਕੇਸ ਦਿੱਤੇ ਹਨ ਤੇ ਕੇਸਾਂ ਦੀ ਰਖਵਾਲੀ ਲਈ ਦਸਤਾਰ। ਆਪ ਵੀ ਆਪਣੇ ਬੱਚਿਆਂ ਨੂੰ ਸਿਰ ਢੱਕ ਕੇ ਰੱਖਣ ਦੀ ਆਦਤ ਪਾਵੋ। ਜੰਗਲ ਪਾਣੀ ਜਾਣਾ ਹੈ, ਸਿਰ ਕੱਜ ਕੇ ਜਾਓ। ਕੁਝ ਖਾਣਾ, ਸਿਰ ਢੱਕ ਕੇ ਖਾਓ। ਬੀਬੀਆਂ ਨੇ ਰਸੋਈ ਦਾ ਖਾਣਾ ਬਣਾਉਣਾ ਹੈ ਤਾਂ ਸਿਰ ਕੱਜ ਕੇ ਬਣਾਉਣਾ। ਇਹ ਜੋ ਬੀਬੀਆਂ ਲਈ ਕੇਸਰੀ ਸਜਾਉਣ ਦੀ ਪ੍ਰਥਾ ਚਲਾਈ ਗਈ, ਇਹ ਵੀ ਇਸੇ ਲਈ ਕਿ ਕੇਸ ਹਰ ਵੇਲੇ ਢੱਕੇ ਰਹਿਣ, ਅੰਦਰ ਬਾਹਰ ਜਾਂਦੇ, ਖਾਣਾ ਬਣਾਉਂਦੇ ਵਾਲ ਢੱਕੇ ਰਹਿਣ, ਜਿਸ ਕਾਰਨ ਵਾਲਾਂ ਨੂੰ ਡਾਈ ਕਰਨ ਦੀ ਵੀ ਲੋੜ ਨਹੀਂ, ਮਹਿੰਦੀ ਲਾਉਣ ਦੀ ਵੀ ਲੋੜ ਨਹੀਂ। ਇਸ ਤਰ੍ਹਾਂ ਨਾਲ ਕੇਸਾਂ ਦੀ ਬੇਅਦਬੀ ਵੀ ਖਤਮ ਹੋ ਜਾਵੇਗੀ। ਹੁਣ ਜਿੱਥੇ ਸਰਦਾ ਹੈ, ਉਹ ਬੀਬੀਆਂ ਕਹਿੰਦੀਆਂ ਹਨ ਕਿ ਜਦੋਂ ਕਿ ਅਸੀਂ ਕੇਸਰੀ ਸਜਾਈ, ਸਾਡਾ ਨਿਤਨੇਮ ਵੱਧ ਗਿਆ, ਸਾਡਾ ਸਤਿਕਾਰ ਵੱਧ ਗਿਆ। ਜਿਨ੍ਹਾਂ ਅੰਦਰ ਨਹੀਂ ਸਰਦਾ, ਉਹ ਕਹਿੰਦੀਆਂ ਬੜੀ ਮੁਸ਼ਕਲ ਪੈਦਾ ਹੋ ਗਈ, ਬੜੀ ਸ਼ਰਮ ਆਉਂਦੀ। ਖਾਸ ਕਰਕੇ ਵਿਆਹ ਜਾਂ ਪਾਰਟੀਆਂ 'ਤੇ। ਤੁਸੀਂ ਆਪ ਅੰਦਾਜ਼ਾ ਲਾ ਲਵੋ ਕਿ ਵਿਆਹ ਸ਼ਾਦੀਆਂ 'ਤੇ ਸਾਲ ਵਿੱਚ ਕਿੰਨੇ ਕੁ ਚਿਰ ਜਾਂਦੇ ਹਾਂ? 2 ਘੰਟੇ, ਨਹੀਂ ਤਾਂ 3 ਘੰਟੇ। ਹੁਣ 10 'ਤੇ ਗੁਣਾ ਦਿਓ ਕਿ ਬਣ ਗਏ 30 ਘੰਟੇ। ਇੱਕ ਸਾਲ ਦੇ ਵਿੱਚ ਵੱਧ ਤੋਂ ਵੱਧ 30 ਘੰਟੇ। ਆਪੇ ਵੇਖ ਲਵੋ, 30 ਘੰਟੇ ਸਾਲ ਵਿੱਚ ਕੀ ਮਾਇਨਾ ਰੱਖਦੇ ਹਨ। ਅਸੀਂ ਇਸ 30 ਘੰਟਿਆਂ ਪਿੱਛੋਂ ਗੁਰੂ ਦੇ ਪਿਆਰੇ ਗੁਰੂ ਦੀ ਬਖਸ਼ਿਸ਼ ਨੂੰ ਠੁਕਰਾਉਂਦੇ ਹਾਂ। ਜਦੋਂ ਬੀਬੀਆਂ ਸਿਰ 'ਤੇ ਕੇਸਰੀ ਸਜਾਉਂਦੀਆਂ ਤਾਂ ਇਹ ਭਾਵਨਾ ਬਣਾਇਆ ਕਰੋ, ਕਲਗੀਧਰ ਪਾਤਸ਼ਾਹ ਨੇ ਆਪਣੀ ਬਖਸ਼ਿਸ਼ ਭਰਿਆ ਹੱਥ ਸਾਡੇ ਸਿਰ 'ਤੇ ਰੱਖਿਆ, ਫੇਰ ਦੇਖੋ ਕਿਵੇਂ ਰਸ ਬਣ ਜਾਵੇਗਾ। ਕੇਸ ਤਾਂ ਪਰਮਾਤਮਾ ਵੱਲੋਂ ਬਖਸ਼ੀ ਅਮੋਲ ਦਾਤ, ਇਹਨਾਂ ਦੀ ਸੰਭਾਲ ਕਰਨਾ ਸਾਡਾ ਫਰਜ਼। ਜੋ ਵੀ ਪਰਮਾਤਮਾ ਨੇ ਦਾਤਾਂ ਦਿੱਤੀਆਂ, ਉਹਨਾਂ ਦਾ ਕੋਈ ਨਾ ਕੋਈ ਫਾਇਦਾ ਤਾਂ ਜ਼ਰੂਰ ਹੀ। ਕੀ ਤੁਸੀਂ ਕਦੀ ਇਹ ਕਹਿੰਦੇ ਹੋ ਕਿ ਪਰਮਾਤਮਾ ਨੇ 10 ਉਂਗਲਾਂ ਕਿਉਂ ਦਿੱਤੀਆਂ ਜਾਂ ਦੇ ਹੱਥ ਕਿਉਂ ਦਿੱਤੇ, ਦੋ ਪੈਰ ਕਿਉਂ ਦਿੱਤੇ? ਜੇ ਕੇਸਾਂ ਦਾ ਭਾਰ ਲੱਗਦਾ ਹੈ ਤਾਂ ਫਿਰ ਹੱਥਾਂ ਪੈਰਾਂ ਦਾ ਵੀ ਤਾਂ ਭਾਰ ਹੈ। ਕੀ ਕਦੀ ਕਿਸੇ ਨੇ ਉਹਨਾਂ ਨੂੰ ਕਟਵਾਉਣ ਦੀ ਗੱਲ ਕੀਤੀ? ਕਈ ਕਹਿ ਦਿੰਦੇ ਹਨ ਕਿ ਕੇਸਾਂ ਨੂੰ ਇਤਨੀ ਜ਼ਿਆਦਾ ਮਹਾਨਤਾ ਗੁਰੂ ਗੋਬਿੰਦ ਸਿੰਘ ਜੀ ਨੇ ਹੀ ਦਿੱਤੀ, ਪਹਿਲੇ ਕਿਸੇ ਗੁਰੂ ਸਾਹਿਬ ਨੇ ਕੇਸਾਂ ਬਾਰੇ ਕੁਝ ਨਹੀਂ ਕਿਹਾ। ਨਹੀਂ ਗੁਰੂ ਪਿਆਰਿਓ, ਇਤਿਹਾਸ ਪੜ੍ਹੋ ਤੇ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਆਖਿਆ ਸੀ ਕਿ ਜੇ ਤੂੰ ਸਾਡੇ ਨਾਲ ਰਹਿਣਾ ਹੈ ਤਾਂ ਇਹ ਤਿੰਨ ਵਚਨ ਮੰਨਣੇ ਪੈਣਗੇ: ਕੇਸਾਂ ਦੀ ਸੰਭਾਲ, ਪਿਛਲੀ ਰਾਤ ਜਾਗਣਾ, ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਤੇ ਸਤਿਕਾਰ। ਸੋ ਕੇਸਾਂ ਦੀ ਮਹਾਨਤਾ ਗੁਰੂ ਨਾਨਕ ਸਾਹਿਬ ਤੋਂ ਚਲੀ ਆ ਰਹੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਇਸ 'ਤੇ ਮੋਹਰ ਲਾ ਕੇ ਮਰਯਾਦਾ ਵਿੱਚ ਲਿਆਂਦਾ ਹੈ। ਨਾਲ ਹੀ ਨਾਲ ਇਸ ਗੱਲ ਨੂੰ ਵੀ ਜਾਣ ਲੈਣਾ ਕਿ ਕੇਸਾਂ ਦੀ ਮਹਾਨਤਾ ਕੇਵਲ ਸਿੱਖ ਧਰਮ ਵਿੱਚ ਹੀ ਨਹੀਂ, ਬਲਕਿ ਹਰ ਧਰਮ ਵਿੱਚ। ਸੰਸਾਰ ਵਿੱਚ ਜਿਤਨੇ ਵੀ ਸੰਤ ਮਹਾਂਪੁਰਸ਼ ਹੋਏ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਸਨ, ਕੇਸਾਧਾਰੀ ਹੋਏ। ਕ੍ਰਿਸ਼ਨ ਜੀ ਦਾ ਤਾਂ ਨਾਮ ਹੀ ਕੇਸ਼ਵ ਸੀ, ਭਾਵ ਕੇਸਾਂ ਵਾਲਾ। ਰਾਮ ਜੀ, ਮੁਹੰਮਦ ਜੀ, ਯੀਸੂ ਮਸੀਹ ਸਭ ਨੇ ਕੇਸ ਰੱਖੇ ਸਨ। 1200 ਸਾਲ ਪਹਿਲੇ ਹਿੰਦੂ ਧਰਮ ਵਿੱਚ ਵੀ ਜੂੜਾ ਹੁੰਦਾ ਸੀ। ਦਸਵੇਂ ਗ੍ਰੰਥ ਵਿੱਚ ਰਾਜਾ ਜਨਮੇਜੇ ਦੇ ਬਾਰੇ ਜ਼ਿਕਰ ਮਿਲਦਾ, ਜਿਸ ਨੂੰ ਵਿਆਸ ਰਿਸ਼ੀ ਨੇ ਪਹਿਲਾਂ ਹੀ ਉਸ ਦੇ ਆਉਣ ਵਾਲੇ ਸਮੇਂ ਬਾਰੇ ਦੱਸ ਦਿੱਤਾ।
ਕਿ ਇਹ ਕੁਝ ਤੇਰੇ ਨਾਲ ਬੀਤੇਗਾ, ਜੇ ਬਚ ਸਕਦਾ ਹੈ ਤਾਂ ਬਚ ਜਾ। ਰਾਜਾ ਜਨਮੇਜੇ ਨੇ ਜਦੋਂ ਬ੍ਰਹਮ ਭੋਜ ਕੀਤਾ ਸੀ ਤਾਂ ਜਦੋਂ ਉਹ ਵੇਖਣ ਗਿਆ ਕਿ ਸਭ ਵਿਵਸਥਾ ਠੀਕ ਠਾਕ ਚੱਲ ਰਹੀ ਹੈ, ਕਿਧਰੇ ਬ੍ਰਾਹਮਣ ਭੋਜਨ ਛਕ ਰਹੇ ਸੀ, ਕਿਧਰੇ ਪਾਠ ਹੋ ਰਿਹਾ ਸੀ। 3 ਮਿੰਟ ਲਈ ਇਤਨੀ ਜ਼ਬਰਦਸਤ ਹਨੇਰੀ ਆਈ ਕਿ ਰਾਜੇ ਦੀ ਰਾਣੀ, ਜਿਸ ਨਾਲ ਰਾਜੇ ਨੇ ਵਿਆਹ ਕਰਵਾਇਆ ਸੀ ਤੇ ਉਸ ਦੇ ਕਹਿਣ 'ਤੇ ਹੀ ਬ੍ਰਹਮ ਭੋਜ ਰੱਖਿਆ ਸੀ, ਤੇ ਬ੍ਰਹਮ ਬਸਤਰ ਹਨੇਰੀ ਨਾਲ ਉੱਡੇ ਤੇ ਬ੍ਰਾਹਮਣ ਹੱਸ ਪਏ। ਬ੍ਰਾਹਮਣਾਂ ਦੁਆਰਾ ਇਸ ਤਰ੍ਹਾਂ ਆਪਣੀ ਪਤਨੀ ਦਾ ਮਜ਼ਾਕ ਉਡਾਉਣ 'ਤੇ ਰਾਜੇ ਨੇ ਇਤਨਾ ਗੁੱਸਾ ਆਇਆ ਕਿ ਉਸ ਨੇ ਆਪਣੇ ਇਸ ਕ੍ਰੋਧ ਦੀ ਜਵਾਲਾ ਵਿੱਚ 17 ਬ੍ਰਾਹਮਣ ਜੋ ਅਗਲੀ ਲਾਈਨ ਵਿੱਚ ਬੈਠੇ ਸਨ, ਉਹਨਾਂ ਦਾ ਸਿਰ ਆਪਣੀ ਤਲਵਾਰ ਨਾਲ ਕੱਟ ਦਿੱਤਾ। ਇਸ ਗੱਲ ਤੋਂ ਵੀ ਕਲਗੀਆਂ ਵਾਲੇ ਪਿਤਾ 'ਤੇ ਮਾਣ ਆ ਜਾਂਦਾ ਹੈ ਜੋ ਉਹਨਾਂ ਨੇ ਸਾਨੂੰ ਸਿਉਣ ਵਾਲੇ ਕੱਪੜੇ ਪਾਉਣ ਦੀ ਮਰਯਾਦਾ ਬਖਸ਼ੀ, ਸਾਨੂੰ ਉਹ ਪਹਿਰਾਵਾ ਬਖਸ਼ਿਆ ਹੈ ਜਿਸ ਵਿੱਚ ਵਾਸ਼ਨਾਵਾਂ ਨਹੀਂ, ਜ਼ਰੂਰਤ ਅਨੁਸਾਰ ਪਰਦੇ ਕੱਜੇ। ਉਸ ਸਮੇਂ ਸਿਉਣ ਤੋਂ ਬਗੈਰ ਵਾਲੇ ਕੱਪੜੇ ਹੁੰਦੇ ਸਨ, ਜਿਵੇਂ ਧੋਤੀ, ਸਾੜੀ। ਉਹ ਹਨੇਰੀ ਆਉਣ ਕਾਰਨ ਉੱਡੀ ਤੇ ਰਾਣੀ ਦੇ ਨਗਨ ਹੋਣ 'ਤੇ ਬ੍ਰਾਹਮਣ ਹੱਸ ਪਏ। ਰਾਜੇ ਨੇ 17 ਬ੍ਰਾਹਮਣਾਂ ਦਾ ਸੀਸ ਕੱਟ ਦਿੱਤਾ ਤੇ ਆਪਣੀ ਫੌਜ ਨੂੰ ਹੁਕਮ ਕੀਤਾ ਕਿ ਆਖਿਆ ਕਿ ਬਾਕੀ ਸਾਰਿਆਂ ਬ੍ਰਾਹਮਣਾਂ ਨੂੰ ਮੌਤ ਤੋਂ ਵੀ ਵੱਡੀ ਸਜ਼ਾ ਦੇਣੀ। ਉਹਨਾਂ ਆਖਿਆ ਕਿ ਮੌਤ ਤੋਂ ਵੱਡੀ ਸਜ਼ਾ ਇਹ ਹੈ ਕਿ ਇਹਨਾਂ ਦੇ ਜੂੜੇ ਕੱਟ ਕੇ ਇਹਨਾਂ ਨੂੰ ਛੱਡ ਦਿਓ। ਪਤਾ ਨਹੀਂ ਕਿਤਨੇ ਕੁ ਪ੍ਰਾਂਤਾਂ ਤੋਂ ਉਹ ਆਏ ਸਨ। ਉਹਨਾਂ ਨੇ ਕੇਸ ਕੱਟੇ ਤੇ ਉਹਨਾਂ ਨੂੰ ਉਹਨਾਂ ਦੇ ਪ੍ਰਾਂਤਾਂ ਵਿੱਚ ਛੱਡ ਦਿੱਤਾ ਗਿਆ। ਫਿਰ ਇਹ ਸਜ਼ਾ ਨੂੰ ਛੁਪਾਉਣ ਦੀ ਖਾਤਰ ਕੇਸ ਕੱਟਣ ਦਾ ਰਿਵਾਜ ਹੀ ਤੋਰ ਦਿੱਤਾ ਗਿਆ ਉਹਨਾਂ ਬ੍ਰਾਹਮਣਾਂ ਵੱਲੋਂ, ਨਹੀਂ ਤਾਂ 1200 ਸਾਲ ਪਹਿਲਾਂ ਸਤਿਕਾਰਯੋਗ ਹਿੰਦੂ ਧਰਮ ਵਿੱਚ ਵੀ ਜੂੜਾ ਹੁੰਦਾ ਸੀ। ਗੁਰੂ ਗੋਬਿੰਦ ਸਿੰਘ ਜੀ ਦੀ ਜੋ ਕਕਾਰਾਂ ਦੀ ਦੇਣ, ਇਹ ਸਭ ਦਰਗਾਹੀ ਗੱਲਾਂ ਹਨ। ਅਸੀਂ ਉਹਨਾਂ ਦੇ ਦਿੱਤੇ ਚਿੰਨ੍ਹਾਂ ਨੂੰ ਉਹਨਾਂ ਦੀ ਬਖਸ਼ਿਸ਼ ਸਮਝ ਕੇ ਪਾਉਣਾ, ਉਹਨਾਂ ਦਾ ਸਤਿਕਾਰ ਕਰਨਾ, ਨਾ ਕਿ ਬੋਝ ਸਮਝਣਾ। ਗੁਰੂ ਸਾਹਿਬ ਦੀ ਬਖਸ਼ੀ ਹਰ ਦੇਣ ਨੂੰ ਸ਼ਰਧਾ ਭਾਵਨਾ ਨਾਲ ਤੇ ਉੱਚੇ ਖਿਆਲਾਂ ਨਾਲ ਪ੍ਰਵਾਨ ਕਰਨਾ।
ਬਾਬਾ ਨੰਦ ਸਿੰਘ ਜੀ ਨੂੰ ਵੀ ਕਿਸੇ ਨੇ ਕਿਹਾ ਸੀ ਕਿ ਬਾਬਾ ਨੰਦ ਸਿੰਘ ਜੀ ਨੂੰ ਵੀ ਕਿਸੇ ਨੇ ਕਿਹਾ ਸੀ ਕਿ ਤੁਸੀਂ ਗੁਰੂ ਨਾਨਕ ਦੇ ਘਰ ਦੇ ਫਕੀਰ ਹੋ, ਇੱਕ ਸਾਧੂ ਹੋ। ਫਕੀਰ ਸਾਧੂ ਤਾਂ ਖੁੱਲ੍ਹਾ ਕੱਪੜਾ ਧੋਤੀ ਪਾਉਂਦੇ ਹਨ, ਤੁਸੀਂ ਕਛਹਿਰਾ ਕਿਉਂ ਪਾਉਂਦੇ ਹੋ? ਪਰ ਬਾਬਾ ਨੰਦ ਸਿੰਘ ਜੀ, ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਸਾਹਿਬ ਦੇ ਬਖਸ਼ੇ ਚਿੰਨ੍ਹਾਂ ਲਈ ਸ਼ਰਧਾ ਸੀ, ਪਿਆਰ ਸੀ, ਉਹ ਉਸ ਦੀ ਵਾਰ-ਵਾਰ ਜਿੱਦ ਕਰਨ 'ਤੇ ਉਸ ਨੂੰ ਕਹਿੰਦੇ, ਅਸੀਂ ਖੂਹ ਵਿੱਚ ਕਛਹਿਰੇ ਵੀ ਤੇ ਧੋਤੀ ਵੀ, ਦੋਵੇਂ ਚੀਜ਼ਾਂ ਸੁੱਟਾਂਗੇ। ਜਿਹੜੀ ਚੀਜ਼ ਉੱਪਰ ਆ ਜਾਵੇਗੀ, ਉਹੀ ਪ੍ਰਵਾਨ ਕਰਾਂਗੇ। ਜੇ ਧੋਤੀ ਉੱਪਰ ਆਈ ਤਾਂ ਅਸੀਂ ਵੀ ਧੋਤੀ ਪਾ ਲਵਾਂਗੇ ਤੇ ਜੇ ਕਛਹਿਰਾ ਉੱਪਰ ਆਇਆ ਤਾਂ ਤੈਨੂੰ ਵੀ ਕਛਹਿਰਾ ਅੰਗੀਕਾਰ ਕਰਨਾ ਪਵੇਗਾ। ਇਹ ਵਿਸ਼ਵਾਸ ਸੀ, ਇੱਕ ਦ੍ਰਿੜਤਾ ਸੀ ਬਾਬਾ ਜੀ ਦੇ ਅੰਦਰ। ਬਾਬਾ ਨੰਦ ਸਿੰਘ ਜੀ ਦਾ ਵਿਸ਼ਵਾਸ ਵੇਖ ਕੇ ਕੀ ਕਹਿਣਾ ਵਾਲੇ ਦਾ ਸਿਰ ਨੀਵਾਂ ਹੋ ਗਿਆ। ਜੋ ਇਹ ਵਿਚਾਰ ਗੁਰੂ ਦੀ ਕਿਰਪਾ ਨਾਲ ਸਾਂਝੀ ਹੋਈ, ਉਸ ਤੋਂ ਇਤਨਾ ਕੁ ਭਾਵ ਹੈ ਕਿ ਸਾਡੇ ਅੰਮ੍ਰਿਤ ਸੰਸਕਾਰ ਵਿੱਚ ਪ੍ਰੇਮ ਸ਼ਾਮਲ ਹੋ ਜਾਵੇ। ਗੁਰੂ ਦੇ ਇਹਨਾਂ ਚਿੰਨ੍ਹਾਂ ਨੂੰ ਬਖਸ਼ਿਸ਼ ਸਮਝ ਕੇ ਪਾ ਲਈਏ, ਉਹਨਾਂ ਦਾ ਸਤਿਕਾਰ ਕਰੀਏ। ਇਹ ਗੁਰੂ ਨੂੰ ਪਹਿਲੀ ਦੇਣ ਦੇਣੀ ਹੈ। ਕਈ ਜੋ ਇਸ ਕਰਕੇ ਅੰਮ੍ਰਿਤ ਨਹੀਂ ਛਕਦੇ ਜਾਂ ਕਕਾਰ ਪਾਉਣ ਤੋਂ ਕਤਰਾਉਂਦੇ ਹਨ ਕਿ ਸ਼ਰਮ ਆਉਂਦੀ ਹੈ। ਇਹ ਫੇਰ ਦੁਨੀਆ ਨੂੰ ਪਹਿਲ ਹੋ ਗਈ ਤੇ ਗੁਰੂ ਪਿੱਛੇ ਹੋ ਗਿਆ। ਬੜਾ ਅਫਸੋਸ ਹੁੰਦਾ ਹੈ ਜਦੋਂ ਐਸੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਹਨ। ਡਟ ਕੇ ਅੱਗੇ ਆਓ, ਦੁਨੀਆ ਦੀ ਸ਼ਰਮ ਨੂੰ ਪਿੱਛੇ ਕਰੋ। ਕਦੀ ਕਿਸੇ ਨੂੰ ਹਿੰਦੂ ਨਹੀਂ ਕਹਿਣਾ ਪੈਂਦਾ ਕਿ ਹਿੰਦੂ ਬਣ ਜਾ। ਕਦੀ ਕਿਸੇ ਮੁਸਲਮਾਨ ਨੂੰ ਨਹੀਂ ਕਹਿਣਾ ਪੈਂਦਾ ਕਿ ਮੁਸਲਮਾਨ ਬਣ ਜਾ। ਸਿੱਖ ਨੂੰ ਕਿਉਂ ਕਹਿਣਾ ਪੈਂਦਾ ਹੈ ਕਿ ਸਿੱਖ ਬਣ ਜਾ? ਦਾਸ ਦੀ ਤਾਂ ਇਹ ਦਿਲ ਦੀ ਖਾਹਿਸ਼ ਹੈ ਕਿ ਜੇ ਕੋਈ ਵੀ ਨਿਗੁਰਾ ਨਾ ਰਹੇ, ਸਾਰੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ। ਮਹਾਂਪੁਰਸ਼ਾਂ ਦਾ ਤਾਂ ਨਿਗੁਰੇ ਨੂੰ ਪੂਤ ਦੀ ਨਿਆਈਂ ਗਿਣਦੇ ਤੇ ਬਚਨ ਕਰਦੇ ਕਿ ਜੇ ਅੰਮ੍ਰਿਤ ਛਕ ਕੇ ਰਹਿਤ ਮਰਯਾਦਾ ਦਾ ਧਾਰਨੀ ਬਣੇ, ਗੁਰੂ ਉਸ ਉੱਤੇ ਆਪਣੀਆਂ ਸਾਰੀਆਂ ਮਿਹਰਾਂ ਦੇ ਖਜ਼ਾਨੇ ਖੋਲ੍ਹ ਦਿੰਦਾ।
ਇੱਕ ਵਾਰੀ ਬਾਬਾ ਈਸਰ ਸਿੰਘ ਜੀ ਨੂੰ ਕਿਸੇ ਨੇ ਬੇਨਤੀ ਕੀਤੀ ਕਿ ਬਾਬਾ ਜੀ, ਸਾਡੇ ਮੁੰਡੇ ਅੰਦਰ ਭੂਤ ਵੜ ਗਿਆ ਹੈ। ਬਾਬਾ ਜੀ ਪੁੱਛਣ ਲੱਗੇ ਕਿ ਤੁਸੀਂ ਕਲਗੀਆਂ ਵਾਲੇ ਦਾ ਅੰਮ੍ਰਿਤ ਛਕਿਆ? ਉਹਨਾਂ ਨੇ ਜਦੋਂ ਜਵਾਬ ਦਿੱਤਾ ਕਿ ਨਹੀਂ ਛਕਿਆ, ਤਾਂ ਬਾਬਾ ਜੀ ਅੱਗੇ ਆਖਣ ਲੱਗੇ, ਭਾਈ ਕਲਗੀਆਂ ਵਾਲੇ ਦਾ ਅੰਮ੍ਰਿਤ ਛਕੋ, ਫਿਰ ਇਹ ਮਾੜੀਆਂ ਚੀਜ਼ਾਂ ਤੁਹਾਡੇ ਨੇੜੇ ਨਹੀਂ ਆਉਣਗੀਆਂ। ਆਓ ਅਸੀਂ ਵੀ ਸਾਰੀ ਦੁਨੀਆ ਦੀ ਸ਼ਰਮ ਨੂੰ ਇੱਕ ਪਾਸੇ ਕਰਕੇ ਅੰਮ੍ਰਿਤ ਛਕੀਏ, ਗੁਰੂ ਸਾਹਿਬ ਦੇ ਬਖਸ਼ੇ ਕਕਾਰਾਂ ਨੂੰ ਗਹਿਣੇ ਸਮਝ ਕੇ ਖੁਸ਼ੀ ਨਾਲ ਪਾਈਏ, ਉਹਨਾਂ ਦੀਆਂ ਦੱਸੀਆਂ ਮਰਜ਼ਾਦਾ ਵਿੱਚ ਰਹੀਏ, ਤਾਂ ਕਿ ਸਾਡੇ ਲਈ ਵੀ ਗੁਰੂ ਦੀ ਬਖਸ਼ਿਸ਼ਾਂ ਦਾ ਖਜ਼ਾਨਾ ਖੁੱਲ੍ਹ ਜਾਵੇ ਅਤੇ ਸਾਡਾ ਲੋਕ ਪਰਲੋਕ ਸੁਖੀ ਸੁਹੇਲਾ ਹੋ ਜਾਵੇ। ਪੱਕੀ ਗੱਲ ਜੇ ਜਦੋਂ ਤੁਸੀਂ ਗੁਰੂ ਵਾਲੇ ਬਣ ਗਏ, ਗੁਰੂ ਨੂੰ ਪਹਿਲ ਦੇ ਦਿੱਤੀ, ਫਿਰ ਤਾਂ ਤੁਹਾਡੀਆਂ ਸਾਰੀਆਂ ਡਿਊਟੀਆਂ ਗੁਰੂ ਦੀਆਂ, ਫਿਰ ਨਾ ਇੱਥੇ ਦੀ ਚਿੰਤਾ ਨਾ ਉੱਥੇ ਦੀ। ਤੀਸਰਾ ਹੈ ਆਨੰਦ ਸੰਸਕਾਰ। ਇਸ ਵਿੱਚ ਵੀ ਦੁਨੀਆ ਨੂੰ ਦੂਜੇ ਅਤੇ ਗੁਰੂ ਨੂੰ ਪਹਿਲੇ। ਜਿਹੜਾ ਦੁਨੀਆ ਨੂੰ ਪਹਿਲਾਂ ਪਹਿਲ ਦੇਣ ਵਾਲਾ ਹੋਵੇ, ਉਹ ਜਦੋਂ ਆਪਣੇ ਲੜਕੇ ਵਾਸਤੇ ਰਿਸ਼ਤਾ ਵੇਖੇ, ਇਹ ਦੇਖੇਗਾ ਕਿ ਲੜਕੀ ਸੁੰਦਰ ਹੋਵੇ, ਪੜ੍ਹੀ ਲਿਖੀ ਹੋਵੇ, ਕੱਦ ਕਾਠ ਮੈਚ ਕਰਦਾ ਹੋਵੇ, ਜਾਤ ਬਰਾਬਰੀ ਬਰਾਬਰ ਦੀ ਹੋਵੇ। ਇਹ ਸਭ ਦੁਨਿਆਵੀ ਗੱਲਾਂ ਹਨ, ਪਰ ਗੁਰੂ ਨੂੰ ਪਹਿਲ ਦੇਣ ਵਾਲਾ ਇਹਨਾਂ ਚੀਜ਼ਾਂ ਦੇ ਨਾਲ ਇਹ ਵੀ ਪਤਾ ਕਰਦਾ ਹੈ ਕਿ ਜਿਸ ਬੱਚੀ ਨੇ ਮੇਰੇ ਘਰ ਦੀ ਨੂੰਹ ਬਣਨਾ ਹੈ, ਉਸ ਨੂੰ ਜਪੁਜੀ ਸਾਹਿਬ ਕੰਠ ਹੈ ਕਿ ਨਹੀਂ, ਉਸ ਨੇ ਅੰਮ੍ਰਿਤ ਛਕਿਆ ਹੈ ਕਿ ਨਹੀਂ, ਨਿਤਨੇਮ ਕਰਦੀ ਜਾਂ ਨਹੀਂ, ਕੀਰਤਨ ਦੀ ਦਾਤ ਉਸ ਦੀ ਝੋਲੀ ਵਿੱਚ ਪਾਈ ਹੋਈ ਹੈ ਕਿ ਨਹੀਂ। ਆਪ ਹੀ ਦੱਸੋ, ਨਿਰੀ ਸੋਹਣੀ ਅਤੇ ਪੈਸੇ ਵਾਲੀ ਨੂੰਹ ਲਿਆ ਕੇ ਕੀ ਕਰੋਗੇ, ਜਿਹੜੀ ਸਾਰਾ ਦਿਨ ਟੀਵੀ ਲਾ ਕੇ ਹੀ ਬੈਠੀ ਰਹੇਗੀ ਜਾਂ ਨਾਵਲ ਪੜ੍ਹਦੀ ਰਹੇਗੀ? ਜਿਹੜਾ ਗੁਰੂ ਨੂੰ ਇੱਕ ਨੰਬਰ 'ਤੇ ਰੱਖਦਾ ਹੈ, ਉਹ ਇਹ ਗੱਲ ਪਹਿਲਾਂ ਧਿਆਨ ਵਿੱਚ ਰੱਖਦਾ ਹੈ ਕਿ ਮੇਰੇ ਘਰ ਜੇ ਨੂੰਹ ਆਵੇ, ਉਹ ਚੰਗੀ, ਉਹ ਰੰਗੀ ਹੋਵੇ, ਨਾਮ ਜਪਣ ਵਾਲੀ ਹੋਵੇ। ਇਸੇ ਤਰ੍ਹਾਂ ਲੜਕੀ ਲਈ ਇਸ ਰਿਸ਼ਤਾ ਦੇਖਣਾ ਹੋਵੇ ਤਾਂ ਆਮ ਤੌਰ 'ਤੇ ਅਸੀਂ ਇਹੀ ਦੇਖਦੇ ਹਾਂ ਕਿ ਲੜਕੇ ਦਾ ਕਾਰੋਬਾਰ ਚੰਗਾ ਹੋਵੇ, ਪੜ੍ਹਿਆ ਲਿਖਿਆ ਹੋਵੇ, ਮਾਇਆ ਹੋਵੇ, ਆਪਣਾ ਮਕਾਨ ਹੋਵੇ, ਇਹ ਸਭ ਕੁਝ ਚੀਜ਼ਾਂ ਵੀ ਵੇਖਣੀਆਂ ਹਨ। ਪਰ ਜਿੱਥੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਨਾਲ ਹੀ ਇਸ ਦਾ ਵੀ ਜ਼ਰੂਰੀ ਵੇਖਿਆ ਕਰੋ ਕਿ ਲੜਕਾ ਅੰਮ੍ਰਿਤਧਾਰੀ ਹੈ ਕਿ ਨਹੀਂ, ਸਿੱਖੀ ਵਿੱਚ ਪੂਰਾ ਹੈ ਕਿ ਨਹੀਂ। ਜਿਹੜਾ ਗੁਰੂ ਨੂੰ ਇੱਕ ਨੰਬਰ 'ਤੇ ਰੱਖਦਾ ਹੈ, ਉਸ ਦੇ ਮਨ ਵਿੱਚ ਇਹ ਰੀਝ ਹੁੰਦੀ ਹੈ ਕਿ ਮੇਰਾ ਜਵਾਈ ਅੰਮ੍ਰਿਤਧਾਰੀ ਹੋਵੇ, ਜਿਸ ਦੇ ਸਦਕੇ ਮੇਰੀ ਵੀ ਕੁੱਲ ਤਰ ਜਾਵੇ। ਆਮ ਬੰਦਾ ਦੂਸਰੀਆਂ ਚੀਜ਼ਾਂ ਵੇਖਦਾ, ਇੱਧਰ ਕੋਈ ਧਿਆਨ ਹੀ ਨਹੀਂ ਦਿੰਦਾ। ਇਤਿਹਾਸ ਵੱਲ ਝਾਤੀ ਮਾਰੀਏ। ਗੁਰੂ ਅਮਰਦਾਸ ਜੀ ਦੇ ਮਹਿਲ ਮਾਤਾ ਮਨਸਾ ਦੇਵੀ ਜੀ ਨੇ ਜਦੋਂ ਗੁਰੂ ਸਾਹਿਬ ਨੂੰ ਕਿਹਾ ਕਿ ਬੀਬੀ ਭਾਨੀ ਜਵਾਨ ਹੋ ਗਈ ਹੈ, ਉਸ ਲਈ ਕੋਈ ਲੜਕਾ ਦੱਸੋ। ਸਤਿਗੁਰੂ ਕਹਿੰਦੇ, ਕਿਹੋ ਜਿਹਾ ਹੋਵੇ? ਉੱਧਰੋਂ ਉਸ ਸਮੇਂ ਅਚਾਨਕ ਭਾਈ ਜੇਠਾ ਜੀ ਸਿਰ 'ਤੇ ਸੇਵਾ ਦਾ ਬਾਲਟਾ ਚੁੱਕੀ ਲੰਘੇ ਤਾਂ ਮਾਤਾ ਜੀ ਦੀ ਨਜ਼ਰ ਉਸ 'ਤੇ ਪਈ ਤੇ ਆਖ ਦਿੱਤਾ, ਬਸ ਇਹੋ ਜਿਹਾ ਹੋਵੇ। ਸਤਿਗੁਰੂ ਕਹਿਣ ਲੱਗੇ, ਇਹੋ ਜਿਹਾ ਤਾਂ ਬਸ ਇਹੀ ਹੈ। ਜਿਹੜੀ ਗੱਲ ਦਾਸ ਸਾਂਝੀ ਕਰਨੀ ਚਾਹੁੰਦਾ ਹੈ, ਧਿਆਨ ਦੇਣਾ ਕਿ ਤੀਸਰੇ ਪਾਤਸ਼ਾਹ ਨੇ ਆਪਣੀ ਬੱਚੀ ਲਈ ਵਰ ਲੱਭਿਆ ਤੇ ਭਾਈ ਜੇਠਾ ਜੀ ਵਿੱਚ ਕਿਹੜੀ ਚੀਜ਼ ਵੇਖੀ? ਜੇ ਦੁਨੀਆ ਦੇ ਪੱਖ ਤੋਂ ਵੇਖੀਏ ਤਾਂ ਮਾਤਾ ਪਿਤਾ ਦਾ ਸਾਇਆ ਵੀ ਸਿਰ 'ਤੇ ਨਹੀਂ, ਨਾਨੀ ਨੇ ਪਾਲਿਆ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦੇ ਹਨ, ਇਤਨੀ ਗਰੀਬੀ, ਦੁਨਿਆਵੀ ਪੜ੍ਹਾਈ ਲਿਖਾਈ ਵੀ ਕੋਈ ਨਹੀਂ। ਭਾਵੇਂ ਜਦੋਂ ਸੇਵਾ ਕਰਕੇ ਕਪਾਟ ਖੁੱਲ੍ਹ ਗਏ, ਫਿਰ ਜੋ ਪੜ੍ਹਾਈ ਕਰ ਗਏ, ਜੋ ਦਰਜਾ, ਜੋ ਅਹੁਦਾ ਪ੍ਰਾਪਤ ਹੋ ਗਿਆ, ਫਿਰ ਸਭ ਦੁਨਿਆਵੀ ਗੱਲਾਂ ਪਿੱਛੇ ਰਹਿ ਗਈਆਂ। ਪਰ ਸਾਡੀ ਜੋ ਵਿਚਾਰ ਚੱਲ ਰਹੀ ਹੈ ਕਿ ਜਦੋਂ ਗੁਰੂ ਸਾਹਿਬ ਨੇ ਆਪਣੀ ਬੱਚੀ ਦਾ ਉਹਨਾਂ ਨਾਲ ਰਿਸ਼ਤਾ ਕੀਤਾ ਤਾਂ ਉਸ ਸਮੇਂ ਉਹਨਾਂ ਦੀ ਕੀ ਪੋਜੀਸ਼ਨ ਸੀ, ਉਸ ਵੇਲੇ ਕਿਹੜੀ ਚੀਜ਼ ਦੇਖ ਕੇ ਗੁਰੂ ਸਾਹਿਬ ਨੇ ਆਪਣੀ ਬੱਚੀ ਦਾ ਹੱਥ ਉਹਨਾਂ ਨੂੰ ਫੜਾਇਆ, ਜੋ ਉਹਨਾਂ ਨੇ ਭਾਈ ਜੇਠਾ ਜੀ ਵੱਲ ਇਸ਼ਾਰਾ ਕਰਕੇ ਬਚਨ ਕੀਤਾ ਸੀ ਕਿ ਇਸ ਦੇ ਵਰਗਾ ਬਸ ਇਹੀ ਹੈ। ਉਹ ਇਹ ਸੀ ਕਿ ਜਿਹੜਾ ਮਹਾਰਤ ਇਸ ਦੇ ਅੰਦਰ ਹੈ, ਉਹ ਹੋਰ ਕਿਸੇ ਕੋਲ ਨਹੀਂ। ਗੁਰੂ ਅਮਰਦਾਸ ਜੀ ਜਾਣਦੇ ਸਨ ਕਿ ਇਹ ਸਭ ਤੋਂ ਅਨਮੋਲ ਹੈ, ਉੱਤਮ ਪਦ ਹੈ। ਜਿਹੜੀ ਅਵਸਥਾ, ਜਿਹੜਾ ਸਹਿਜ, ਜਿਹੜਾ ਸਿਮਰਨ, ਜਿਹੜਾ ਆਨੰਦ, ਜਿਹੜੀ ਬੰਦਗੀ ਉਸ ਦੇ ਅੰਦਰ ਹੈ, ਉਸ ਦਾ ਸਦਕਾ ਸਭ ਕੁਝ ਚੱਲਿਆ ਆਵੇਗਾ। ਤੁਸੀਂ ਵੀ ਜਦੋਂ ਬੱਚੀ ਲਈ ਰਿਸ਼ਤਾ ਲੱਭਦੇ ਹੋ ਤਾਂ ਜਿੱਥੇ ਦੂਸਰੀਆਂ ਚੀਜ਼ਾਂ ਵੇਖਦੇ ਹੋ, ਉੱਥੇ ਇਹ ਵੀ ਜ਼ਰੂਰੀ ਵੇਖਿਆ ਕਰੋ ਕਿ ਲੜਕੇ ਅੰਦਰ ਗੁਰਮਤਿ ਹੈ ਕਿ ਨਹੀਂ, ਉਸ ਨੂੰ ਜਪੁਜੀ ਸਾਹਿਬ ਯਾਦ ਹੈ ਕਿ ਨਹੀਂ, ਸੁਖਮਨੀ ਸਾਹਿਬ ਦਾ ਪਾਠ ਰੋਜ਼ ਪੂਰਾ ਜੋ ਨਹੀਂ ਤਾਂ 6 ਅਸ਼ਟਪਦੀਆਂ ਜਾਂ 12 ਅਸ਼ਟਪਦੀਆਂ ਪੜ੍ਹਦਾ ਹੈ ਕਿ ਨਹੀਂ। ਇਹਨਾਂ ਗੱਲਾਂ 'ਤੇ ਨਿਚੋੜ ਤੁਹਾਡੇ ਸਾਹਮਣੇ ਆ ਜਾਵੇਗਾ ਕਿ ਜਿਸ ਨੂੰ ਮੈਂ ਜਵਾਈ ਬਣਾਉਣ ਜਾ ਰਿਹਾ ਹਾਂ, ਉਹ ਕਿੰਨਾ ਕੁ ਗੁਰੂ ਵੱਲ ਲੱਗਾ। ਪਰ ਇਹੋ ਜਿਹੇ ਸਵਾਲ ਆਪਣੇ ਬੱਚੇ ਜਾਂ ਬੱਚੀ ਲਈ ਕੋਈ ਰਿਸ਼ਤਾ ਦੇਣ ਲੱਗਿਆਂ ਉਹੀ ਪੁੱਛੇਗਾ ਜਿਹੜਾ ਗੁਰੂ ਨੂੰ ਪਹਿਲੇ ਨੰਬਰ 'ਤੇ ਰੱਖਣ ਵਾਲਾ ਹੋਵੇਗਾ, ਕਿਉਂਕਿ ਗੁਰੂ ਨੂੰ ਇੱਕ ਨੰਬਰ 'ਤੇ ਰੱਖਣ ਵਾਲੇ ਦੇ ਅੰਦਰ ਇਹ ਰੀਝ ਹੁੰਦੀ ਹੈ ਕਿ ਗੁਰਮਤਿ ਦੇ ਚੱਲਣ ਵਾਲੇ ਧਰਮੀ ਬੇਟੇ ਨਾਲ ਮੇਰੀ ਸਾਂਝ ਪਵੇ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ ਕਿ ਕਿਸੇ ਸ਼ਰਾਬੀ ਦੀ ਧੀ ਨੂੰ ਬੇਸ਼ੱਕ ਆਪਣੀ ਨੂੰਹ ਬਣਾ ਲੈ, ਪਰ ਕਿਸੇ ਸ਼ਰਾਬੀ ਘਰ ਆਪਣੀ ਧੀ ਨਹੀਂ ਦੇਣੀ, ਕਿਉਂਕਿ ਕਿਸੇ ਸ਼ਰਾਬੀ ਘਰ ਆਪਣੀ ਧੀ ਦੇ ਦਿੱਤੀ ਤਾਂ ਇਹ ਪਾਪ ਹੋ ਜਾਵੇਗਾ ਕਿ ਬੱਚੀ ਨਰਕ ਵਿੱਚ ਭੇਜ ਦਿੱਤੀ। ਉਹ ਹੱਥ ਜਿਨ੍ਹਾਂ ਨੇ ਗੁਟਕਾ ਸਾਹਿਬ ਫੜਨਾ ਸੀ, ਪਤੀ ਨੂੰ ਸ਼ਰਾਬ ਦੇ ਗਲਾਸ ਬਣਾ ਕੇ ਦੇਣਗੇ। ਉਹ ਹੱਥ ਜਿਨ੍ਹਾਂ ਨੇ ਮਾਲਾ ਫੜਨੀ ਸੀ, ਉਹ ਮਾਸ ਬਣਾਉਣਗੇ। ਜੇਕਰ ਕਿਸੇ ਸ਼ਰਾਬੀ ਦੀ ਧੀ ਨੂੰ ਨੂੰਹ ਬਣਾ ਕੇ ਲਿਆਉਂਦੇ ਹੋ ਤਾਂ ਇਹ ਪੁੰਨ ਦਾ ਕੰਮ ਹੈ, ਕਿਉਂਕਿ ਉਸ ਨੂੰ ਨਰਕਾਂ ਵਿੱਚੋਂ ਕੱਢ ਕੇ ਸਵਰਗ ਵਿੱਚ ਲੈ ਆਂਦਾ ਹੈ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਿੰਘ ਜੀ ਦੇ ਵੀ ਬਚਨ ਹਨ ਕਿ ਧੀ ਦਾ ਨਾਤਾ ਕਰਨ ਲੱਗੇ ਵੇਲੇ ਦੋ ਚੀਜ਼ਾਂ ਜ਼ਰੂਰ ਵੇਖੋ। ਇੱਕ ਤਾਂ ਇਹ ਕਿ ਜਿੱਥੇ ਰਿਸ਼ਤਾ ਕਰ ਰਹੇ ਹੋ, ਘਰ ਵਿੱਚ ਸਿੱਖੀ ਹੈ ਕਿ ਨਹੀਂ। ਦੂਸਰਾ, ਉਹਨਾਂ ਦੀ ਕਿਰਤ ਸੁੱਚੀ ਹੈ ਕਿ ਨਹੀਂ। ਇਹੋ ਜਿਹੇ ਘਰ ਵਿੱਚ ਭੇਜੀ ਧੀ ਤਕਰੀਬਨ ਸੁਖੀ ਰਹਿੰਦੀ ਹੈ। ਦੁਨੀਆ ਨੂੰ ਇੱਕ ਨੰਬਰ 'ਤੇ ਰੱਖਣ ਵਾਲਾ ਸਿਰਫ ਪੈਸੇ ਤੇ ਸੁੰਦਰਤਾ ਵੇਖਦਾ ਹੈ, ਗੁਰਸਿੱਖੀ ਨਹੀਂ ਵੇਖਦਾ। ਜੇ ਗੁਰਸਿੱਖੀ ਹੈ ਤਾਂ ਅਧਿਆਤਮਕ ਹੈ, ਗੁਰੂ ਨੂੰ ਇੱਕ ਨੰਬਰ 'ਤੇ ਰੱਖਦਾ ਹੈ। ਉਹ ਨਿਤਨੇਮ ਗੁਰਸਿੱਖੀ ਵੀ ਵੇਖਦਾ। ਇਸ ਤੋਂ ਇਲਾਵਾ ਜੋ ਆਨੰਦ ਕਾਰਜ ਸਮੇਂ ਵਿਆਹ ਪਾਰਟੀ ਨੂੰ ਮੀਟ ਸ਼ਰਾਬ ਦੇ ਦੌਰ ਚਲਾਏ ਜਾਂਦੇ ਹਨ। ਇਹ ਕੰਮ ਵੀ ਉਹੀ ਕਰਦੇ ਹਨ ਜਿਹੜੇ ਗੁਰੂ ਨੂੰ ਮੁੱਖ ਨਹੀਂ ਰੱਖਦੇ। ਉਹ ਕਹਿ ਦਿੰਦੇ ਹਨ ਕਿ ਦੁਨੀਆਂਦਾਰੀ ਵੇਖਣੀ ਪੈਂਦੀ ਹੈ। ਵਿਆਹ ਸ਼ਾਦੀਆਂ 'ਤੇ ਰਿਸ਼ਤੇਦਾਰ ਨਾਰਾਜ਼ ਹੋ ਜਾਂਦੇ ਹਨ। ਆਪ ਕਹਿੰਦੇ ਹਨ ਕਿ ਇਸ ਤੋਂ ਬਗੈਰ ਤਾਂ ਵਿਆਹ ਸ਼ਾਦੀ ਦਾ ਰੰਗ ਹੀ ਨਹੀਂ ਵੱਜਦਾ। ਇਹ ਹੈ ਦੁਨੀਆ ਨੂੰ ਇੱਕ ਨੰਬਰ 'ਤੇ ਰੱਖਣਾ। ਇਸ ਵਿੱਚ ਗੁਰੂ ਦੀ ਪ੍ਰਸੰਨਤਾ ਨਹੀਂ। ਫਿਰ ਤੁਸੀਂ ਇਹ ਵੀ ਅੰਦਾਜ਼ਾ ਲਾ ਲਵੋ ਕਿ ਕਿੱਥੇ ਤੇ ਤੁਹਾਨੂੰ ਚਾਹੀਦਾ ਹੈ ਕਿ ਬੱਚੇ ਬੱਚੀ ਦਾ ਸਿਰ ਜੋੜ ਰਹੇ ਹੋ, ਉਹਨਾਂ ਦੀ ਨਵੀਂ ਜ਼ਿੰਦਗੀ ਲਈ ਸਭ ਦੀਆਂ ਅਸੀਸਾਂ ਇਕੱਠੀਆਂ ਕਰੋ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤਾਂ ਕਿ ਤੁਹਾਡੇ ਬੱਚਿਆਂ ਦਾ ਆਉਣ ਵਾਲਾ ਪਰਿਵਾਰਕ ਜੀਵਨ ਖੁਸ਼ਹਾਲ ਹੋਵੇ। ਅਤੇ ਕਿੱਥੇ ਤੁਸੀਂ ਅਨੇਕਾਂ ਜੀਵਾਂ ਨੂੰ, ਬੱਕਰਿਆਂ ਨੂੰ, ਮੁਰਗਿਆਂ ਨੂੰ ਮਰਵਾ ਕੇ ਆਪਣੇ ਬੱਚਿਆਂ ਲਈ ਉਹਨਾਂ ਦੀਆਂ ਬਦ ਦੁਆਵਾਂ ਸਹੇੜ ਰਹੇ ਹੋ, ਪਾਪਾਂ ਦੇ ਭਾਗੀ ਬਣ ਰਹੇ ਹੋ। ਜੇ ਚਾਹੁੰਦੇ ਹੋ ਕਿ ਤੁਹਾਡੇ ਬੱਚਿਆਂ ਦਾ ਪਰਿਵਾਰਕ ਜੀਵਨ ਖੁਸ਼ੀ ਸੁਹੇਲਾ ਹੋਵੇ, ਖੁਸ਼ੀਆਂ ਭਰਿਆ ਹੋਵੇ, ਤਾਂ ਜ਼ਰੂਰ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਕਿ ਬੱਚਿਆਂ ਦੇ ਆਨੰਦ ਕਾਰਜ ਵਿੱਚ ਵੀ ਦੁਨੀਆ ਨੂੰ ਦੂਸਰੇ ਨੰਬਰ 'ਤੇ ਤੇ ਅੱਗੇ ਗੁਰੂ ਨੂੰ ਇੱਕ ਨੰਬਰ 'ਤੇ ਰੱਖੋ। ਚੌਥਾ ਹੈ ਅੰਤਮ ਸੰਸਕਾਰ। ਇਹ ਕੁਝ ਅਸੀਂ ਨਿਭਾਉਂਦੇ ਹਾਂ ਕਿ ਬਾਅਦ ਵਿੱਚ ਸਾਡੇ ਸੰਬੰਧੀ, ਸਾਡੇ ਰਿਸ਼ਤੇਦਾਰ, ਜਿਹੜੇ ਬਾਅਦ ਵਿੱਚ ਰਿਸ਼ਤੇਦਾਰ ਇਹ ਸੰਸਕਾਰ ਨਿਭਾਉਂਦੇ ਹਨ, ਉਹਨਾਂ ਦਾ ਹਾਲ ਅੱਜ ਕੱਲ੍ਹ ਬਹੁਤ ਹੀ ਮਾੜਾ ਹੋ ਗਿਆ ਹੈ। ਪਿਛਲੇ ਸਮਿਆਂ ਵਿੱਚ 17 ਦਿਨ ਬਾਅਦ ਕਿਰਿਆ ਕਰਦੇ ਸਨ, ਫਿਰ ਹੌਲੀ ਹੌਲੀ 13 ਦਿਨ ਬਾਅਦ ਹੋਣ ਲੱਗੀ, ਫਿਰ 10ਵੇਂ ਦਿਨ 'ਤੇ। ਪਰ ਹੁਣ ਤਾਂ ਇਹ ਹਾਲ ਹੋ ਗਿਆ ਚਾਹੇ ਕਿ ਕੋਈ ਸਰੀਰ ਵੀਰਵਾਰ ਮੰਨ ਲਵੋ ਚੜ੍ਹਾਈ ਕਰੇ, ਸ਼ੁੱਕਰਵਾਰ ਉਸਦੇ ਲਈ ਅਖੰਡ ਪਾਠ ਰਖਵਾ ਦਿੰਦੇ ਹਨ ਅਤੇ ਐਤਵਾਰ ਭੋਗ ਪਾ ਕੇ ਅੰਤਿਮ ਅਰਦਾਸ ਕਰ ਦਿੱਤੀ ਜਾਂਦੀ ਹੈ। ਪਹਿਲਾਂ ਕਿਸੇ ਸਰੀਰ ਦੀ ਚੜ੍ਹਾਈ ਕਰ ਜਾਣ 'ਤੇ ਬਾਅਦ 17-17 ਦਿਨ ਉਸ ਲਈ ਜਪ ਤਪ ਕੀਤਾ ਜਾਂਦਾ ਸੀ, ਪਰ ਕਿਸੇ ਕੋਲੋਂ ਸਮਾਂ ਹੀ ਨਹੀਂ ਰਿਹਾ। ਸਭ ਦੇ ਰੁਝੇਵੇਂ ਇਤਨੇ ਵੱਧ ਚੁੱਕੇ ਹਨ ਕਿ ਜੀਂਦੇ ਜੀ ਆਪਣੇ ਹੱਥੀਂ ਆਪ ਹੀ ਆਪਣਾ ਅੰਤ ਸਮਾਂ ਸਵਾਰ ਕੇ ਜਾਈਏ। ਗੁਰੂ ਸਾਹਿਬ ਵੀ ਸਾਨੂੰ ਬਾਣੀ ਰਾਹੀਂ ਇਹੀ ਉਪਦੇਸ਼ ਦੇ ਰਹੇ ਹਨ। ਮੈਂ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ। ਜਿਸ ਕੇ ਜੀਅ ਪ੍ਰਾਣ ਹਹਿ, ਕਿਉ ਸਾਹਿਬ ਮਨੁ ਵਿਸਾਰੀਐ। ਆਪ ਹੱਥੀਂ ਆਪਣਾ ਆਪੇ ਹੀ ਕਰ ਸਵਾਰੀਐ। ਇਹ ਹੈ ਸ਼ਰਧਾ ਦੀ ਛੇਵੀਂ ਨਿਸ਼ਾਨੀ। ਜਿਸ ਵੀ ਗੁਰੂ 'ਤੇ ਸ਼ਰਧਾ ਹੈ, ਉਹ ਗੁਰੂ ਨੂੰ ਪਹਿਲੇ ਤੇ ਦੁਨੀਆ ਨੂੰ ਦੂਜਾ ਦੇਵੇਗਾ। ਗੁਰੂ ਵੱਲ ਮੂੰਹ ਮੁੱਖ ਤੇ ਦੁਨੀਆ ਵੱਲ ਪਿੱਠ। ਪਾਈਏ ਮਨਾਂ ਤੇ ਝਾਤੀ ਕਿ ਅਸੀਂ ਕਿੱਥੇ ਖੜ੍ਹੇ ਹਾਂ। ਬੜਾ ਆਨੰਦ ਜੇ ਦਾਸ ਗੁਰੂ ਦੀ ਕਿਰਪਾ ਨਾਲ ਇਹ ਲਿਖ ਰਿਹਾ ਹੈ ਕਿ ਇੱਕ ਨਿੱਕੀ ਜਿਹੀ ਕਦਮ ਪੁੱਟ ਲਵੋ, ਕਰੋ ਉਪਰਾਲਾ, ਰੱਖੋ ਹਰ ਕੰਮ ਵਿੱਚ ਗੁਰੂ ਨੂੰ ਇੱਕ ਨੰਬਰ 'ਤੇ, ਆਪਣੀ ਦੁਨੀਆ ਨੂੰ ਦੋ ਨੰਬਰ 'ਤੇ। ਦਾਸ ਦਾਅਵੇ ਨਾਲ ਲਿਖਦਾ ਹੈ ਕਿ ਤੁਹਾਡੇ ਇਸ ਉਪਰਾਲੇ ਦਾ ਸਦਕਾ ਗੁਰੂ ਤੁਹਾਡੇ ਵੱਲ ਹੋ ਜਾਵੇਗਾ, ਤੁਹਾਡਾ ਮਿੱਤਰ ਬਣ ਜਾਵੇਗਾ। ਅਤੇ ਜਦੋਂ ਉਹ ਵੱਲ ਹੋ ਗਿਆ, ਫਿਰ ਤਾਂ ਗੁਰਬਾਣੀ ਵਿੱਚ ਵੀ ਮੋਹਰ ਲੱਗੀ ਹੈ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮਹਿ ਛੰਦਾ, ਤੂੰ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਜਮ ਗੁਰ ਹੋਏ ਵੱਲ ਧਨੀ ਕਿਆ ਗਰਬੋ ਦੀਜੈ। ਜਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੀਏ। ਪੱਕੀ ਗੱਲ ਹੈ ਕਿ ਜਦੋਂ ਗੁਰੂ ਵੱਲ ਹੋ ਗਿਆ, ਫਿਰ ਕਿਸੇ ਕਿਸਮ ਦਾ ਘਾਟਾ ਨਹੀਂ ਰਹਿ ਜਾਵੇਗਾ। ਇਹ ਲੋਕ ਵੀ ਸੁਖੀਏ ਹੋ ਜਾਵੇਗਾ ਅਤੇ ਪਰਲੋਕ ਵੀ ਸੁਹੇਲਾ ਹੋ ਜਾਵੇਗਾ। ਨਾ ਇੱਥੇ ਦੀ ਚਿੰਤਾ, ਨਾ ਉੱਥੇ ਦੀ। ਜਿਸ ਦਿਨ ਉਹ ਵੱਲ ਹੋ ਗਿਆ, ਉਹ ਮਿੱਤਰ ਬਣ ਗਿਆ, ਫਿਰ ਤੁਹਾਡੇ ਹਰ ਕਾਰਜ ਦੀ ਡਿਊਟੀ ਉਹ ਚਾਕਰ ਬਣ ਕੇ ਸੰਭਾਲੇਗਾ, ਹਰ ਕੰਮ ਸਵਾਰੇਗਾ। ਇਹ ਦਾਸ ਕੋਈ ਆਪਣੇ ਕੋਲੋਂ ਨਹੀਂ ਲਿਖ ਰਿਹਾ, ਬਾਣੀ ਕਹਿ ਰਹੀ ਹੈ, ਜਿਸ ਕਾ ਕਰਤਾ ਮਿੱਤਰ ਸਭ ਕਾਜ ਸਵਾਰਿਆ। ਇਹ ਹੈ ਸ਼ਬਦਾਂ ਦੀ ਛੇਵੀਂ ਨਿਸ਼ਾਨੀ, ਗੁਰੂ ਨੂੰ ਇੱਕ ਨੰਬਰ 'ਤੇ ਰੱਖਣਾ ਅਤੇ ਦੁਨੀਆ ਨੂੰ ਦੋ ਨੰਬਰ 'ਤੇ ਰੱਖਣਾ। ਜ਼ਰੂਰ ਝਾਤੀ ਮਾਰਿਓ ਅਤੇ ਗੁਣਾਂ ਵਾਲੇ ਬਣਿਓ। ਇੱਥੋਂ ਸਮਾਪਤ ਕਰਦੇ ਹਾਂ ਛੇਵੀਂ ਨਿਸ਼ਾਨੀ। ਕੱਲ੍ਹ ਨੂੰ ਸੱਤਵੀਂ ਤੋਂ ਸ਼ੁਰੂ ਕਰਾਂਗੇ। ਜੇ ਬੋਲਣ ਵਿੱਚ ਕੋਈ ਗਲਤੀ ਹੋ ਗਈ ਤਾਂ, ਤਰੁੱਟੀ ਰਹਿ ਗਈ ਤਾਂ ਆਪਦੀ ਬੱਚੀ ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਇਸ ਤਰ੍ਹਾਂ ਮਹਾਰਾਜ ਸਿਰ 'ਤੇ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।